ਵਾਹਿਗੁਰੂ ਸਾਹਿਬ ਜੀਓ। ਜਹ ਨਿਰਮਲ ਪੁਰਖ ਪੁਰਖ ਪਤ ਹੋਤਾ, ਤਾਹ ਬਿਨ ਮੈਲ ਕਹੋ ਕਿਆ ਧੋਤਾ। ਜਹ ਨਿਰੰਜਨ ਨਿਰੰਕਾਰ ਨਿਰਬਾਨ, ਤੈ ਕੌਣ ਕੋ ਮਾਨ ਕੌਣ ਅਭਿਮਾਨ। ਜਹ ਸਰੂਪ ਕੇਵਲ ਜਗਦੀਸ਼, ਤੈ ਛਲ ਛਿਦਰ ਲਗਤ ਕਉ ਕੀਸ। ਜਹ ਜੋਤ ਸਰੂਪੀ ਜੋਤ ਸੰਗ ਸਮਾਵੈ, ਤੈ ਕਿਸੈ ਭੂਖ ਕਵਨ ਤ੍ਰਿਪਤਾਵੈ। ਕਰਨ ਕਰਾਵਨ ਕਰਨੈਹਾਰ, ਨਾਨਕ ਕਰਤੇ ਕਾ ਨਾਹਿ ਸ਼ੁਮਾਰ। ਨਾਨਕ ਕਰਤੇ ਕਾ ਨਾਹਿ ਸ਼ੁਮਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ ਉਸ ਵਾਹਿਗੁਰੂ ਪਰਮੇਸ਼ਰ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਸਦਕਾ ਆਪਾਂ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਵਿੱਚ ਬੈਠੇ ਹਾਂ। ਅੱਜ ਦਾ ਜੋ ਗੁਰਮੁਖੋ ਇਹ ਪਾਵਨ ਬਚਨ ਹੈ, ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ। 21ਵੀਂ ਅਸ਼ਟਪਦੀ ਦੀ ਇਹ ਚੌਥੀ ਪੌੜੀ ਹੈ ਔਰ ਅੱਜ ਇਸ ਪਾਵਨ ਪਦੇ ਨੂੰ ਆਪਾਂ ਵਿਚਾਰਨ ਦਾ, ਸਮਝਣ ਦਾ ਯਤਨ ਕਰਾਂਗੇ। ਜਿਵੇਂ ਜਿਵੇਂ ਗੁਰਮੁਖੋ ਇਸ ਪਾਵਨ ਅਸ਼ਟਪਦੀ ਨੂੰ ਵੀ ਆਪਾਂ ਵਿਚਾਰ ਰਹੇ ਹਾਂ ਨਾ, ਉਵੇਂ ਉਵੇਂ ਇਸ ਗੱਲ ਦੀ ਸਮਝ ਪੈਣੀ ਸ਼ੁਰੂ ਹੋ ਜਾਂਦੀ ਹੈ ਕਿ ਗੁਰੂ ਅਰਜਨ ਸਾਹਿਬ ਸਤਿਗੁਰੂ ਪਾਤਸ਼ਾਹ ਨੇ ਕਿੰਨੀ ਸਹਿਜਤਾ ਔਰ ਕਿੰਨੀ ਗਹਿਰ ਗੰਭੀਰਤਾ ਦੇ ਨਾਲ ਸਾਨੂੰ ਸੱਚ ਦੇ ਨਾਲ, ਉਸ ਵਾਹਿਗੁਰੂ ਪਰਮੇਸ਼ਰ ਦੇ ਨਾਲ ਜੋੜ ਦਿੱਤਾ। ਗੁਰੂ ਅਰਜਨ ਸਾਹਿਬ ਪਾਤਸ਼ਾਹ ਨਾ ਹਰ ਇੱਕ ਪਦੇ ਦੇ ਅੰਦਰ, ਕਿਉਂਕਿ ਤੁਸੀਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨ ਵਾਲੇ ਗੁਰਸਿੱਖ ਬੈਠੇ ਹੋ, ਹਰ ਇੱਕ ਪਦੇ ਅੰਦਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਵਾਰ-ਵਾਰ ਇਹ ਕਹਿ ਰਹੇ ਨੇ, ਜਦੋਂ ਕੇਵਲ ਉਹ ਇੱਕ ਵਾਹਿਗੁਰੂ ਪਰਮੇਸ਼ਰ ਆਪ ਸੀ। ਹਰ ਇੱਕ ਪਦੇ ਦੇ ਵਿੱਚ ਵਾਰ-ਵਾਰ ਕਹਿ ਰਹੇ ਨੇ, ਉਦੋਂ ਇਹ ਵੀ ਨਹੀਂ ਸੀ, ਇਹ ਵੀ ਨਹੀਂ ਸੀ, ਇਹ ਵੀ ਨਹੀਂ ਸੀ। ਵਾਰ-ਵਾਰ ਕਹਿ ਰਹੇ ਨੇ ਨਾ। ਜਿਵੇਂ ਕੱਲ੍ਹ ਅਸੀਂ ਪਾਵਨ ਬਚਨ ਵਿਚਾਰਿਆ ਸੀ, ਅਬਿਨਾਸੀ ਸੁਖ ਆਪਣ ਆਸਣ। ਜਦੋਂ ਨਾ ਨਾਸ਼ ਹੋਣ ਵਾਲਾ ਉਹ ਵਾਹਿਗੁਰੂ ਸੁੱਖ ਦੇ ਵਿੱਚ ਆਪਣੇ ਆਸਣ ਤੇ ਟਿਕਿਆ ਹੋਇਆ ਸੀ, ਤੈ ਜਨਮ ਮਰਨ ਕਉ ਕਹਾ ਬਿਨਾਸਨ, ਉਦੋਂ ਕਿੱਥੇ ਕੋਈ ਜਨਮ ਮਰਨ ਸੀ। ਜਬ ਪੂਰਨ ਕਰਤਾ ਪ੍ਰਭ ਸੋਏ, ਜਦੋਂ ਕੇਵਲ ਉਹ ਇੱਕ ਪਰਿਪੂਰਨ ਪਰਮਾਤਮਾ ਹੀ ਸੀ, ਤਬ ਜਮ ਕੀ ਤਰਾਸ ਕਹੋ ਕਿਸ ਹੋਏ। ਉਦੋਂ ਫਿਰ ਜਮਦੂਤਾਂ ਦਾ ਡਰ ਵੀ ਕਿਹਨੂੰ ਸੀ? ਗੁਰੂ ਅਰਜਨ ਸਾਹਿਬ ਪਾਤਸ਼ਾਹ ਸਾਨੂੰ ਵਾਰ-ਵਾਰ ਇਹ ਸਮਝਾ ਰਹੇ ਨੇ ਕਿ ਜਿੱਥੇ ਭਾਈ ਕੇਵਲ ਵਾਹਿਗੁਰੂ ਪਰਮੇਸ਼ਰ ਹੁੰਦਾ ਹੈ, ਉੱਥੇ ਆਹ ਚੀਜ਼ ਹੁੰਦੀ ਹੈ, ਤੇ ਜਿੱਥੇ ਨਿਰੰਕਾਰ ਦੇ ਨਾਲ ਨਾਲ ਸੰਸਾਰ ਪੈਦਾ ਹੋ ਜਾਂਦਾ, ਇੱਥੇ ਇਹ ਚੀਜ਼ ਹੋ ਜਾਂਦੀ ਹੈ। ਅੱਜ ਵੀ ਪਾਤਸ਼ਾਹ ਹੀ ਕਹਿ ਰਹੇ ਨੇ। ਤੋ ਪਹਿਲਾ ਬਚਨ ਹੈ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ, ਜਹ ਨਿਰਮਲ ਪੁਰਖ ਪੁਰਖ ਪਤ ਹੋਤਾ। ਜਹ ਜਿੱਥੇ ਕੇਵਲ, ਜਦੋਂ ਮੈਲ ਤੋਂ ਰਹਿਤ ਪਰਮਾਤਮਾ ਕੇਵਲ ਇੱਕ ਪੁਰਖ ਪਤ, ਪੁਰਖ ਪਤ ਦਾ ਕੀ ਅਰਥ ਹੈ? ਉਹ ਪਤੀ ਮਾਲਕ ਜੋ ਸਾਰੇ ਸੰਸਾਰ ਦਾ ਮਾਲਕ ਹੈ, ਜਦੋਂ ਕੇਵਲ ਇੱਕ ਉਹ ਆਪ ਹੀ ਸੀ, ਦੂਸਰਾ ਹੈ ਹੀ ਕੋਈ ਨਹੀਂ ਸੀ। ਤਹਾਂ ਬਿਨ ਮੈਲ ਕਹੋ ਕਿਆ ਧੋਤਾ। ਦੱਸੋ ਭਾਈ, ਉੱਥੇ ਫਿਰ ਮੈਲ ਵੀ ਕੋਈ ਨਹੀਂ ਸੀ, ਉਹਨੂੰ ਧੋਣਾ ਵੀ ਨਹੀਂ ਸੀ ਪੈਂਦਾ।
ਹੁਣ ਇਹ ਗੱਲ ਪਾਤਸ਼ਾਹ ਬੀਤੇ ਹੋਏ ਦੀ ਕਰ ਰਹੇ ਨੇ। ਇਹ ਬੀਤੇ ਹੋਏ ਦੀ ਗੱਲ ਹੈ ਨਾ ਵੀ ਜਦੋਂ ਪਰਮਾਤਮਾ ਕੇਵਲ ਆਪ ਹੀ ਸੀ। ਇਹ ਗੱਲ ਪਾਸਟ ਦੀ ਚੱਲਦੀ ਪਈ ਹੈ, ਬੀਤੇ ਹੋਏ ਸਮੇਂ ਦੀ ਚੱਲਦੀ ਪਈ ਹੈ। ਤਹਾਂ ਬਿਨ ਮੈਲ, ਉੱਥੇ ਉਹ ਮੈਲ ਤੋਂ ਰਹਿਤ ਸੀ। ਕਹੋ ਕਿਆ ਧੋਤਾ, ਫਿਰ ਕਿਸੇ ਨੂੰ ਧੋਣ ਦੀ ਲੋੜ ਵੀ ਨਹੀਂ ਸੀ ਪੈਂਦੀ, ਕਿਉਂਕਿ ਮੈਲ ਹੀ ਨਹੀਂ ਸੀ। ਮੈਲ ਨਿਰੰਕਾਰ ਤੋਂ ਵਿੱਚੋਂ ਨਹੀਂ ਪੈਦਾ ਹੋਈ, ਮੈਲ ਸੰਸਾਰ ਵਿੱਚੋਂ ਪੈਦਾ ਹੋਈ। ਇਹਦਾ ਅਰਥ ਇਹ ਬਣਦਾ ਹੈ। ਤੇ ਦੂਜੀ ਗੱਲ ਪਾਤਸ਼ਾਹ ਇਹ ਸਾਨੂੰ ਸਮਝਾਉਣੀ ਚਾਹੁੰਦੇ ਨੇ ਕਿ ਜਿੱਥੇ ਨਿਰੰਕਾਰ ਹੋਵੇਗਾ ਉੱਥੇ ਮੈਲ ਅੱਜ ਵੀ ਨਹੀਂ ਹੋਵੇਗੀ। ਮੈਲ ਉੱਥੇ ਹੋਵੇਗੀ ਜਿੱਥੇ ਨਿਰੰਕਾਰ ਨਹੀਂ, ਥਾਂ ਤੇ ਸੰਸਾਰ ਹੋਵੇਗਾ। ਜਿਸ ਹਿਰਦੇ ਦੇ ਵਿੱਚ ਅੱਜ ਵੀ ਕੇਵਲ ਉਹ ਇੱਕ ਵਾਹਿਗੁਰੂ ਹੀ ਹੋਵੇਗਾ, ਉੱਥੇ ਅੱਜ ਵੀ ਮੈਲ ਨਹੀਂ ਹੋਏਗੀ। ਕਿਉਂਕਿ ਜਦੋਂ ਉਹ ਕੇਵਲ ਆਪ ਸੀ ਨਾ ਪਰਮਾਤਮਾ, ਉਦੋਂ ਕੋਈ ਮੈਲ ਨਹੀਂ ਸੀ। ਮੈਲ ਸੰਸਾਰ ਦੇ ਵਿੱਚੋਂ ਪੈਦਾ ਹੋਈ ਹੈ, ਰੱਬ ਦੇ ਬਣਾਈ ਕੁਦਰਤ ਵਿੱਚੋਂ, ਰੱਬ ਦੀ ਬਣਾਈ ਮਾਇਆ ਵਿੱਚੋਂ ਪੈਦਾ ਹੋਈ ਹੈ। ਤੋ ਜਿੱਥੇ ਅੱਜ ਵੀ ਕੇਵਲ ਇੱਕ ਵਾਹਿਗੁਰੂ ਹੋਵੇਗਾ, ਅੱਜ ਵੀ ਉੱਥੇ ਮੈਲ ਨਹੀਂ ਹੋਏਗੀ, ਅੱਜ ਵੀ ਉੱਥੇ ਮਾਇਆ ਦਾ ਪ੍ਰਭਾਵ ਨਹੀਂ ਹੋਏਗਾ। ਅਸੀਂ ਗੁਰਮੁਖੋ ਇੱਕ ਬਚਨ ਤੇ ਭਗਤ ਬਾਬਾ ਨਾਮਦੇਵ ਸਾਹਿਬ ਦਾ ਹੁਕਮ ਮੁੱਖ ਵਾਕ ਵਿੱਚ ਵੀ ਪੜ੍ਹਦੇ ਹਾਂ। ਵੈਸੇ ਉਹ ਹੁਕਮਨਾਮਾ ਨਹੀਂ ਕਹਿਣਾ ਚਾਹੀਦਾ, ਉਹਨੂੰ ਮੁੱਖ ਵਾਕ ਕਹਿਣਾ ਚਾਹੀਦਾ ਹੈ। ਅਸੀਂ ਕਈ ਗੱਲਾਂ ਵਿਚਾਰਦੇ ਨਹੀਂ ਹਾਂ, ਹੁਕਮਨਾਮਾ ਨਹੀਂ ਹੁੰਦਾ। ਹੁਕਮਨਾਮਾ ਦਾ ਅਰਥ ਬਣਦਾ ਹੈ ਹੁਕਮ ਦੀ ਚਿੱਠੀ। ਚਿੱਠੀ ਸਾਹਮਣੇ ਬੈਠ ਕੇ ਥੋੜਾ ਕਿਤੇ ਪੜ੍ਹੀ ਲਿਖੀ ਜਾਂਦੀ ਹੈ। ਜਿਵੇਂ ਜਫਰਨਾਮਾ, ਜਿੱਤ ਦੀ ਚਿੱਠੀ। ਚਿੱਠੀ ਹਮੇਸ਼ਾ ਦੂਰ ਬੈਠੇ ਨੂੰ ਪਾਈ ਜਾਂਦੀ ਸੀ। ਸਿੱਖ ਤਾਂ ਗੁਰੂ ਦੇ ਚਰਨਾਂ ਵਿੱਚ ਬੈਠਾ, ਫਿਰ ਇੱਥੇ ਚਿੱਠੀ ਕਿੱਦਾਂ ਆ ਗਈ, ਨਾਮਾ ਕਿੱਦਾਂ ਹੋ ਗਿਆ? ਮੁੱਖ ਵਾਕ, ਗੁਰੂ ਦੇ ਮੁਖ ਵਿੱਚੋਂ ਨਿਕਲਿਆ ਹੋਇਆ ਵਾਕ, ਮੁੱਖ ਵਾਕ ਕਹਿਣਾ ਇਹਨੂੰ। ਹੁਕਮਨਾਮਾ ਨਹੀਂ ਹੁੰਦਾ, ਮੁੱਖ ਵਾਕ। ਕਿਉਂਕਿ ਗੁਰੂ ਜੀ ਸਾਹਮਣੇ ਬੈਠੇ ਨੇ ਤੇ ਆਪਣੇ ਮੁਖ ਦੇ ਵਿੱਚੋਂ ਵਾਕ, ਵਾਕ ਦਾ ਕੀ ਅਰਥ ਹੁੰਦਾ? ਬਚਨ, ਸ਼ਬਦ। ਸਾਨੂੰ ਸ਼ਬਦ ਕਹਿ ਰਹੇ ਨੇ, ਸਾਨੂੰ ਬਚਨ ਕਹਿ ਰਹੇ ਨੇ। ਤੋ ਖੈਰ ਇੱਕ ਬਚਨ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਬਹੁਤ ਵਾਰੀ ਆਉਂਦਾ ਬਚਨ। ਭਗਤ ਬਾਬਾ ਨਾਮਦੇਵ ਸਾਹਿਬ ਕਹਿੰਦੇ ਨੇ, ਕਿ ਜਦੋਂ ਇਹ ਸੰਸਾਰ ਬਣਿਆ, ਸਭ ਤੋਂ ਪਹਿਲਾਂ ਇਸ ਸੰਸਾਰ ਨੂੰ ਉਸ ਵਾਹਿਗੁਰੂ ਪਰਮੇਸ਼ਰ ਨੇ ਕੰਵਲ ਦੇ ਫੁੱਲਾਂ ਦੇ ਬਗੀਚੇ ਵਰਗਾ ਬਣਾਇਆ। ਪਹਿਲ ਪੁਰੀਏ ਪੁੰਡਰਕ ਵਣਾ। ਤੁਹਾਨੂੰ ਪੰਕਤੀਆਂ ਸਾਰੀਆਂ ਨੂੰ ਯਾਦ ਨੇ, ਸਭ ਸੰਗਤਾਂ ਨੂੰ। ਪਹਿਲ ਪੁਰੀਏ ਦਾ ਕੀ ਅਰਥ ਹੈ? ਪਹਿਲੇ ਪਹਿਲ, ਸਭ ਤੋਂ ਪਹਿਲ ਇਹ ਸੰਸਾਰ ਕਿੱਦਾਂ ਦਾ ਸੀ? ਪੁੰਡਰਕ ਵਣਾ, ਵਣਾ ਦਾ ਜੰਗਲ, ਪੁੰਡਰਕ ਦਾ ਅਰਥ ਹੈ ਕੰਵਲ ਦੇ ਫੁੱਲ, ਕੰਵਲ ਦੇ ਫੁੱਲਾਂ ਦਾ ਬਗੀਚਾ ਸੀ ਇਹ, ਐਡਾ ਸੋਹਣਾ ਸੀ ਸੰਸਾਰ। ਫਿਰ ਕੀ ਹੋਇਆ? ਪਹਿਲ ਪੁਰੀਏ ਪੁੰਡਰਕ ਵਨਾ ਤਾਂ ਚੇ ਹੰਸਾ ਸਗਲੇ ਜਣਾ। ਸਗਲੇ ਜਣਾ ਦਾ ਕੀ ਅਰਥ ਹੈ? ਸਾਰੇ ਜਿਹੜੇ ਜੀਵ ਪੈਦਾ ਕੀਤੇ ਹੋਏ ਸਨ, ਉਹ ਹੰਸਾਂ ਦੀ ਤਰ੍ਹਾਂ ਸੀ, ਹੰਸਾਂ ਵਰਗੇ ਪਵਿੱਤਰ ਸੀ। ਪਰਮਾਤਮਾ ਨੇ ਪਹਿਲੇ ਪਹਿਲ ਜਦੋਂ ਇਹ ਸੰਸਾਰ ਬਣਾਇਆ, ਇਹ ਕੰਵਲ ਫੁੱਲ ਦੇ ਬਗੀਚੇ ਵਰਗਾ ਪਵਿੱਤਰ ਤੇ ਸੋਹਣਾ ਸੀ। ਇਹਦੇ ਵਿੱਚ ਵਸਣ ਵਾਲੇ ਜੀਵ ਉਹ ਵੀ ਹੰਸਾਂ ਵਰਗੇ ਪਵਿੱਤਰ ਸੀ। ਫਿਰ ਕੀ ਹੋਇਆ? ਕ੍ਰਿਸ਼ਨਾ ਤੇ ਜਾਨੋ ਹਰ, ਹਰ ਨਚੰਤੀ ਨਾਚਨਾ। ਫਿਰ ਕਹਿਣ ਲੱਗੇ, ਕ੍ਰਿਸ਼ਨਾ ਦਾ ਅਰਥ ਹੈ ਮਾਇਆ। ਫਿਰ ਚਾਰੇ ਪਾਸੇ ਮਾਇਆ ਵਿਆਪ ਗਈ। ਬਸ ਮਾਇਆ ਵਿਆਪੀ ਤੇ ਗੜਬੜ ਹੋ ਗਈ। ਜਿਹੜੇ ਉਹ ਹੰਸਾਂ ਵਰਗੇ ਜੀਵ ਸੀ, ਫਿਰ ਹੰਸਾਂ ਵਰਗੇ ਨਹੀਂ ਰਹਿ ਗਏ। ਉਹ ਜਿਹੜਾ ਕੰਵਲ ਦਾ ਫੁੱਲ ਵਰਗਾ ਇਹ ਸੋਹਣਾ ਬਗੀਚਾ ਸੀ ਸੰਸਾਰ, ਇਹ ਬਗੀਚਾ ਕੰਵਲ ਦੇ ਫੁੱਲਾਂ ਵਰਗਾ ਨਹੀਂ ਰਹਿ ਗਿਆ, ਫਿਰ ਮੈਲਾ ਹੋ ਗਿਆ। ਕਿਉਂ? ਕਿਉਂਕਿ ਕ੍ਰਿਸ਼ਨਾ ਤੇ ਜਾਨੋ ਹਰ, ਹਰੀ ਦੀ ਜਿਹੜੀ ਮਾਇਆ ਸੀ ਉਹਨੂੰ ਜਾਨੋ ਭਾਈ, ਜਦੋਂ ਉਹ ਵਾਪਰੀ ਸੰਸਾਰ ਤੇ, ਹਰ ਨਚੰਤੀ ਨਾਚਨਾ, ਫਿਰ ਹਰੀ ਦੀ ਇਹ ਮਾਇਆ ਚਾਰੇ ਪਾਸੇ ਨਾਚ ਕਰ ਰਹੀ ਹੈ। ਇੱਕ ਬਚਨ ਭਗਤ ਕਬੀਰ ਸਾਹਿਬ ਨੇ ਵੀ ਕਿਹਾ। ਉਹ ਕਹਿੰਦੇ ਨੇ, ਪਹਿਲਾ ਪੂਤ ਪਛੇਰੀ ਮਾਈ, ਗੁਰ ਲਾਗੋਂ ਚੇਲੇ ਕੀ ਪਾਈ, ਏਕ ਅਚੰਭਉ ਸੁਨੋ ਤੁਮ ਭਾਈ, ਦੇਖਤ ਸਿੰਘ ਚਰਾਵਤ ਗਾਈ। ਕਹਿਣ ਲੱਗੇ ਪਹਿਲਾਂ ਸਿੱਧੇ ਅਰਥ ਤਾਂ ਇਹਦੇ ਇਦਾਂ ਹੀ ਬਣਦੇ ਨੇ ਜੋ ਸੰਪਰਦਾਇ ਕਿ ਪਹਿਲਾਂ ਪੁੱਤ ਆਇਆ ਤੇ ਮਾਂ ਬਾਅਦ ਵਿੱਚ ਆਈ, ਪਰ ਇਹ ਨਹੀਂ ਹੈ, ਇਹ ਕੇਵਲ ਅੱਖਰੀ ਅਰਥ ਨੇ। ਪਹਿਲਾ ਪੂਤ, ਪਹਿਲਾਂ ਇਹ ਬੜਾ ਪਵਿੱਤਰ ਸੀ। ਪਛੇਰੀ ਮਾਈ, ਮਾਇਆ ਦਾ ਜੰਜਾਲ ਤਾਂ ਇਹਨੂੰ ਬਾਅਦ ਵਿੱਚ ਪਿਆ, ਪਿੱਛੋਂ ਪਿਆ। ਇਹਦੇ ਅਰਥ ਇਦਾਂ ਬਣਨਗੇ, ਪਹਿਲਾਂ ਇਹ ਜੀਵ ਬੜਾ ਪਵਿੱਤਰ ਸੀ, ਪਹਿਲਾ ਪੂਤ ਪਹਿਲਾਂ ਬੜਾ ਪਵਿੱਤਰ ਸੀ, ਪਛੇਰੀ ਮਾਈ, ਪਿੱਛੋਂ ਫਿਰ ਮਾਇਆ ਆ ਕੇ ਜਦੋਂ ਇਹਨੂੰ ਪੈ ਗਈ, ਫਿਰ ਹੋਇਆ ਕਿ ਗੁਰ ਲਾਗੋਂ ਚੇਲੇ ਕੀ ਪਾਈ। ਫਿਰ ਕਹਿਣ ਲੱਗੇ ਜਿਹੜੇ ਗੁਰੂ ਨੇ ਦੂਜਿਆਂ ਨੂੰ ਉਪਦੇਸ਼ ਦੇਣਾ ਸੀ, ਮਾਇਆ ਐਸੀ ਵਾਪਰੀ, ਉਹ ਆਪਣੇ ਚੇਲਿਆਂ ਦੇ ਪੈਰੀਂ ਪੈਣ ਲੱਗ ਪਿਆ, ਆਪਣੇ ਸੇਵਕਾਂ ਦਾ ਹੀ ਗੁਲਾਮ ਹੋ ਗਿਆ। ਅਰਥ ਕੀ ਬਣਿਆ?
ਕਿ ਜਿਹੜੇ ਮਨ ਨੇ ਇਸ ਮਾਇਆ ਨੂੰ ਆਪਣੇ ਥੱਲੇ ਰੱਖਣਾ ਸੀ, ਉਹ ਮਨ ਹੀ ਮਾਇਆ ਦਾ ਗੁਲਾਮ ਬਣ ਗਿਆ, ਮਾਇਆ ਦੇ ਪੈਰੀਂ ਪੈ ਗਿਆ। ਅਰਥ ਕਿ ਗੁਰਮੁਖੋ, ਜਦੋਂ ਮਾਇਆ ਵਿਆਪਦੀ ਹੈ ਉਦੋਂ ਮੈਲ ਪੈਦਾ ਹੁੰਦੀ ਹੈ। ਜਦੋਂ ਮਾਇਆ ਵਿਆਪਦੀ ਹੈ ਉਦੋਂ ਵਿਕਾਰ ਪੈਦਾ ਹੁੰਦੇ ਨੇ। ਜਦੋਂ ਮਾਇਆ ਵਿਆਪਦੀ ਹੈ ਉਦੋਂ ਵਾਸ਼ਨਾ ਤੇ ਪਾਪ ਜ਼ਿੰਦਗੀ 'ਚ ਆਉਂਦੇ ਨੇ। ਜਿੱਥੇ ਕੇਵਲ ਇੱਕ ਪਰਮਾਤਮਾ ਸੀ ਉੱਥੇ ਦੂਜਾ ਕੁਛ ਨਹੀਂ ਹੁੰਦਾ, ਇੱਕ ਪਰਮੇਸ਼ਰ ਹੀ ਹੁੰਦਾ ਹੈ। ਜਹ ਨਿਰਮਲ ਪੁਰਖ ਪੁਰਖ ਪਤ ਹੋਤਾ, ਜਦੋਂ ਕੇਵਲ ਇੱਕ ਮੈਲ ਤੋਂ ਰਹਿਤ ਪਰਮਾਤਮਾ ਹੀ ਸੀ, ਤਾਹ ਬਿਨ ਮੈਲ ਕਹੋ ਕਿਆ ਧੋਤਾ, ਉਦੋਂ ਨਾ ਕੋਈ ਮੈਲ ਸੀ ਤੇ ਨਾ ਮੈਲ ਨੂੰ ਧੋਣਾ ਪੈਂਦਾ ਸੀ। ਜਹ ਨਿਰੰਜਣ ਨਿਰੰਕਾਰ ਨਿਰਬਾਨ, ਜਦੋਂ ਕੇਵਲ ਇੱਕ ਨਿਰੰਜਣ ਦਾ ਅਰਥ ਹੈ ਮਾਇਆ ਦੀ ਕਾਲਖ ਤੋਂ ਰਹਿਤ, ਨਿਰੰਕਾਰ ਆਕਾਰ ਤੋਂ ਰਹਿਤ, ਨਿਰਬਾਨ ਵਾਸ਼ਨਾ ਤੋਂ ਰਹਿਤ। ਜਦੋਂ ਉਹ ਕੇਵਲ ਇੱਕ ਨਿਰੰਜਣ ਨਿਰੰਕਾਰ ਨਿਰਬਾਣ ਹੀ ਸੀ, ਤਾਂ ਕੌਣ ਕਉ ਮਾਨ ਕੌਣ ਅਭਿਮਾਨ, ਉਦੋਂ ਕਿਹਦਾ ਮਾਣ ਹੁੰਦਾ ਸੀ ਤੇ ਕਿਹਦਾ ਅਭਿਮਾਨ ਹੁੰਦਾ ਸੀ? ਕੁਛ ਵੀ ਨਹੀਂ ਸੀ। ਇਹ ਮਾਣ, ਵਡਿਆਈ, ਇੱਜ਼ਤ, ਬੇਇੱਜ਼ਤੀ, ਸਨਮਾਨ, ਇਹ ਪਾਤਸ਼ਾਹ ਕਹਿਣ ਲੱਗੇ ਇਹ ਤਾਂ ਉਦੋਂ ਹੀ ਆਇਆ ਨਾ ਜਦੋਂ ਸੰਸਾਰ ਆਇਆ ਤੇ ਮਾਇਆ ਵਿਆਪੀ। ਜਿੱਥੇ ਕੇਵਲ ਇੱਕ ਪਰਮਾਤਮਾ ਹੈ ਉੱਥੇ ਮਾਣ ਤੇ ਅਭਿਮਾਨ ਨਹੀਂ ਹੁੰਦਾ। ਅੱਛਾ, ਇਸੇ ਨੂੰ ਜਦੋਂ ਅਸੀਂ ਬ੍ਰਹਮ ਗਿਆਨੀ ਦੀ ਗੁਰਮੁਖੋ ਅਸ਼ਟਪਦੀ ਵਿਚਾਰੀ ਸੀ, ਉੱਥੇ ਗੁਰੂ ਅਰਜਨ ਸਾਹਿਬ ਨੇ ਵੀ ਕਿਹਾ ਸੀ ਜਿਸ ਅੰਦਰ ਬ੍ਰਹਮ ਗਿਆਨ ਆ ਜਾਂਦਾ ਹੈ। ਬ੍ਰਹਮ ਗਿਆਨੀ ਦਾ ਕੀ ਅਰਥ ਹੈ? ਜਿਸ ਅੰਦਰ ਬ੍ਰਹਮ ਦੀ ਸਮਝ ਪੈ ਗਈ ਤੇ ਉਹ ਜੀਵਨ ਮੁਕਤ ਹੋ ਜਾਂਦਾ ਹੈ। ਤੇ ਜੀਵਨ ਮੁਕਤ ਦੀ ਨਿਸ਼ਾਨੀ ਕੀ ਹੁੰਦੀ ਹੈ? ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ ਬਿਯੋਗ। ਉੱਥੇ ਵੀ ਹਰਖ ਸੋਗ ਨਹੀਂ ਹੁੰਦਾ, ਖੁਸ਼ੀ ਤੇ ਗਮੀ ਨਹੀਂ ਹੁੰਦੀ। ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਜਾਨ। ਉੱਥੇ ਜਿੱਥੇ ਬ੍ਰਹਮ ਦਾ ਗਿਆਨ ਆ ਜਾਂਦਾ ਉੱਥੇ ਵੀ ਮਾਣ ਅਭਿਮਾਨ ਨਹੀਂ ਹੁੰਦਾ। ਤੇ ਗੁਰੂ ਅਰਜਨ ਸਾਹਿਬ ਇੱਥੇ ਵੀ ਕਹਿ ਰਹੇ ਨੇ, ਜਦੋਂ ਕੇਵਲ ਇੱਕ ਵਾਹਿਗੁਰੂ ਸੀ ਉਦੋਂ ਕੋਈ ਮਾਣ ਅਭਿਮਾਨ ਨਹੀਂ ਸੀ। ਤੇ ਜਿੱਥੇ ਅੱਜ ਵੀ ਕੇਵਲ ਇੱਕ ਆਕਾਰ ਇੱਕ ਨਿਰੰਕਾਰ, ਜਿਸ ਹਿਰਦੇ ਦੇ ਵਿੱਚ ਕੇਵਲ ਇੱਕ ਵਾਹਿਗੁਰੂ ਹੋਵੇਗਾ ਉੱਥੇ ਅੱਜ ਵੀ ਮਾਣ ਤੇ ਅਭਿਮਾਨ ਨਹੀਂ ਹੋਵੇਗਾ।
ਜਹ ਸਰੂਪ ਕੇਵਲ ਜਗਦੀਸ਼, ਜਿੱਥੇ ਕੇਵਲ ਜਗਤ ਦਾ ਈਸ਼ਵਰ ਆਪਣੇ ਸੱਚ ਰੂਪ ਦੇ ਵਿੱਚ ਸੀ, ਤਹ ਛਲ ਛਿਦਰ ਲਗਤ ਕਉ ਕੀਸ। ਉਦੋਂ ਭਾਈ ਕਿੱਥੇ ਕਿਸੇ ਅੰਦਰ ਛਲ ਕਪਟ ਸੀ? ਛਿਦਰ ਹੁੰਦਾ ਕਪਟ। ਕਹੋ ਕੀਸ, ਦੱਸੋ ਕਦੋਂ ਕਿਸੇ ਨੂੰ ਕੋਈ ਪਾਪ ਲੱਗਦਾ ਸੀ, ਕਦੋਂ ਕਿਸੇ ਨੂੰ ਕੋਈ ਕਪਟ ਲੱਗਦਾ ਸੀ, ਕਦੋਂ ਕਿਸੇ ਨੂੰ ਕੋਈ ਛਲ ਬੇਈਮਾਨੀ ਪੈਦਾ ਹੁੰਦੀ ਸੀ? ਨਹੀਂ ਭਾਈ, ਇਹ ਉਦੋਂ ਹੀ ਸਭ ਕੁਝ ਹੋਇਆ ਜਦੋਂ ਸੰਸਾਰ ਵਿੱਚ ਮਾਇਆ ਤੇ ਮਾਇਆ ਦੇ ਜੀਵ ਬਣੇ। ਤੇ ਛਲ ਛਿਦਰ, ਛਲ ਕਪਟ ਅੱਜ ਵੀ ਗੁਰਮੁਖ ਉੱਥੇ ਹੀ ਹੈ ਜਿੱਥੇ ਮਾਇਆ ਹੈ, ਜਿੱਥੇ ਸੰਸਾਰ ਹੈ। ਜਿਸ ਹਿਰਦੇ ਦੇ ਵਿੱਚ ਕੇਵਲ ਨਿਰੰਕਾਰ ਹੋਵੇਗਾ, ਉੱਥੇ ਅੱਜ ਵੀ ਛਲ ਤੇ ਛਿਦਰ, ਅੱਜ ਵੀ ਛਲ ਕਪਟ ਤੇ ਬੇਈਮਾਨੀ ਅੱਜ ਵੀ ਨਹੀਂ ਹੋਵੇਗੀ। ਗੁਰੂ ਅਰਜਨ ਸਾਹਿਬ ਨਾ ਦੋ ਗੱਲਾਂ ਵਾਰ-ਵਾਰ, ਇੱਕ ਇਹ ਕਹਿ ਰਹੇ ਨੇ ਜਦੋਂ ਕੇਵਲ ਪਰਮਾਤਮਾ ਸੀ ਉਦੋਂ ਆ ਨਹੀਂ ਸੀ, ਤੇ ਨਾਲ ਸਾਨੂੰ ਇਹ ਸਮਝਾ ਰਹੇ ਨੇ ਵੀ ਜਿੱਥੇ ਅੱਜ ਵੀ ਪਰਮਾਤਮਾ ਹੋਵੇਗਾ ਉੱਥੇ ਅੱਜ ਵੀ ਇਹ ਨਹੀਂ ਹੋਵੇਗਾ। ਇਹ ਦੋਨੇ ਗੱਲਾਂ ਧਿਆਨ ਰੱਖਣੀਆਂ। ਇਸ ਪਾਵਨ ਅਸ਼ਟਪਦੀ ਵਿੱਚ ਗੁਰੂ ਅਰਜਨ ਸਾਹਿਬ ਦੋ ਗੱਲਾਂ ਦੱਸ ਰਹੇ ਨੇ। ਇੱਕ ਪਿੱਛੇ ਸੀ ਤੇ ਜੇ ਅੱਜ ਵੀ ਇਦਾਂ ਹੋ ਜਾਵੇ ਤੇ ਅੱਜ ਵੀ ਇਦਾਂ ਹੋ ਜਾਏਗਾ। ਜਹ ਜੋਤ ਸਰੂਪੀ ਜੋਤ ਸੰਗ ਸਮਾਵੈ, ਜਦੋਂ ਉਹ ਜੋਤ ਰੂਪ ਪਰਮਾਤਮਾ ਕੇਵਲ ਆਪਣੀ ਜੋਤ ਅੰਦਰ ਹੀ ਸਮਾਇਆ ਹੋਇਆ ਸੀ, ਤਹ ਕਿਸੈ ਭੂਖ ਕਵਨ ਤ੍ਰਿਪਤਾਵੈ। ਤ੍ਰਿਪਤਾਵੈ ਹੁੰਦਾ ਰੱਜਿਆ ਹੋਇਆ। ਉਦੋਂ ਦੱਸੋ ਕਿਸ ਨੂੰ ਭੁੱਖ ਲੱਗਦੀ ਸੀ ਤੇ ਕੌਣ ਰੱਜਿਆ ਹੋਇਆ ਸੀ? ਕਿਉਂਕਿ ਭੁੱਖ ਨਿਰੰਕਾਰ ਨੂੰ ਤੇ ਲੱਗਦੀ ਕੋਈ ਨਹੀਂ, ਭੁੱਖ ਤੇ ਸੰਸਾਰ ਨੂੰ ਲੱਗਦੀ ਹੈ ਗੁਰਮੁਖੋ। ਪਰਮਾਤਮਾ ਅੰਦਰ ਤੇ ਭੁੱਖ ਨਹੀਂ ਹੈ ਨਾ, ਪਰਮਾਤਮਾ ਅੰਦਰ ਭੁੱਖ ਨਹੀਂ ਹੈ। ਇਹ ਭੁੱਖ ਇਹ ਕੇਵਲ ਸੰਸਾਰ ਅੰਦਰ ਹੈ। ਸੰਸਾਰ ਬਣਿਆ ਤੇ ਭੁੱਖ ਪੈਦਾ ਹੋ ਗਈ। ਤੇ ਪਾਤਸ਼ਾਹ ਕਹਿੰਦੇ ਜਿੱਥੇ ਅੱਜ ਵੀ ਇੱਕ ਓੰਕਾਰ ਹੋਏਗਾ ਉੱਥੇ ਭੁੱਖ ਅੱਜ ਵੀ ਨਹੀਂ ਹੋਏਗੀ, ਕਿਉਂਕਿ ਭੁੱਖ ਦਾ ਸੰਬੰਧ ਨਿਰੰਕਾਰ ਦੇ ਨਾਲ ਨਹੀਂ, ਸੰਸਾਰ ਦੇ ਨਾਲ ਹੈ। ਅਸੀਂ ਕਹਿੰਦੇ ਅੰਦਰ ਦੀ ਭੁੱਖ ਖਤਮ ਹੋ ਜਾਏ। ਅੱਜ ਵੀ ਬੰਦਾ ਕਹਿੰਦਾ ਹੇ ਪਾਤਸ਼ਾਹ ਅੰਦਰ ਦੀ ਭੁੱਖ ਖਤਮ ਕਰ ਦਿਓ। ਪਾਤਸ਼ਾਹ ਕਹਿੰਦੇ ਹਿਰਦੇ ਵਿੱਚ ਸੰਸਾਰ ਰਹੇਗਾ ਨਾ ਤੇ ਭੁੱਖ ਨਹੀਂ ਖਤਮ ਹੋਣੀ, ਹਿਰਦੇ ਵਿੱਚ ਨਿਰੰਕਾਰ ਰੱਖ ਲੈ, ਭੁੱਖ ਖਤਮ ਹੋ ਜਾਏਗੀ।
ਕਿਉਂਕਿ ਜਿੱਥੇ ਨਿਰੰਕਾਰ ਹੁੰਦਾ ਉੱਥੇ ਭੁੱਖ ਨਹੀਂ ਹੁੰਦੀ। ਇਹ ਭੁੱਖ ਉਦੋਂ ਹੈ ਹੀ ਨਹੀਂ ਸੀ ਜਦੋਂ ਕੱਲਾ ਨਿਰੰਕਾਰ ਸੀ, ਇਹ ਭੁੱਖ ਤਾਂ ਸੰਸਾਰ ਨਾਲ ਬਣੀ ਹੈ। ਜੈ ਜੋਤ ਸਰੂਪੀ ਜੋਤ ਸੰਗ ਸਮਾਵੈ, ਤੈ ਕਿਸੈ ਭੂਖ ਕਵਨ ਤ੍ਰਿਪਤਾਵੈ। ਕਰਨ ਕਰਾਵਨ ਕਰਨੈ ਹਾਰ। ਗੁਰੂ ਅਰਜਨ ਸਾਹਿਬ ਕਹਿ ਰਹੇ ਨੇ, ਉਹ ਪਰਮੇਸ਼ਰ ਕਰਨ, ਕਰਨ ਵਾਲਾ, ਪੈਦਾ ਕਰਨ ਵਾਲਾ, ਕਰਾਵਨ ਕਰਨੈ ਹਾਰ, ਉਹ ਸੰਸਾਰ ਨੂੰ ਪੈਦਾ ਕਰਨ ਵਾਲਾ ਤੇ ਸੰਸਾਰ ਦੇ ਜੀਵਾਂ ਕੋਲੋਂ ਇਹ ਸਭ ਕੁਝ ਕਰਾਉਣ ਵਾਲਾ ਤੇ ਕਰਾਉਣ ਦੀ ਯੋਗਤਾ ਰੱਖਣ ਵਾਲਾ। ਕਰਨੈ ਹਾਰ ਦਾ ਕੀ ਅਰਥ ਹੁੰਦਾ? ਕਰਾਉਣ ਦਾ ਯੋਗ, ਜਿਸ ਅੰਦਰ ਆਪ ਜਗਤ ਨੂੰ ਪੈਦਾ ਕਰਨ ਦੀ ਯੋਗਤਾ ਹੈ, ਜੋ ਸੰਸਾਰ ਨੂੰ ਪੈਦਾ ਕਰਨ ਵਾਲਾ ਹੈ ਤੇ ਸੰਸਾਰ ਦੇ ਜੀਵਾਂ ਕੋਲੋਂ ਸਭ ਕੰਮ ਕਰਾਉਣ ਵਾਲਾ ਹੈ। ਨਾਨਕ ਕਰਤੇ ਕਾ ਨਾਹੀ ਸ਼ੁਮਾਰ। ਹੇ ਨਾਨਕ, ਉਸ ਵਾਹਿਗੁਰੂ ਪਰਮੇਸ਼ਰ ਕਰਤੇ ਦੀ ਕੋਈ ਬਰਾਬਰੀ ਨਹੀਂ ਕੀਤੀ ਜਾ ਸਕਦੀ, ਉਹਦੇ ਬਰਾਬਰ ਦੂਸਰਾ ਕੋਈ ਨਹੀਂ ਹੋ ਸਕਦਾ, ਕਿਉਂਕਿ ਕਰਨ ਕਰਾਉਣ ਵਾਲਾ ਕੇਵਲ ਉਹ ਇੱਕ ਪਰਮਾਤਮਾ ਹੈ। ਤੇ ਜਿੱਥੇ ਉਹ ਇੱਕ ਪਰਮੇਸ਼ਰ ਹੋਵੇਗਾ, ਪਾਤਸ਼ਾਹ ਕਹਿੰਦੇ ਉੱਥੇ ਅੱਜ ਵੀ ਮਾਇਆ ਦਾ ਪ੍ਰਭਾਵ ਨਹੀਂ ਹੋਏਗਾ। ਗੁਰਮੁਖੋ, ਇੱਕ ਨਾ ਸਨਾਤਨ ਵੈਦਿਕ ਧਰਮ ਦੇ ਅੰਦਰ ਇੱਕ ਸਾਖੀ ਆਉਂਦੀ ਹੈ, ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗੀ। ਦੱਸਦੇ ਨੇ ਵੀ ਸ਼ਿਵ ਨੇ ਪਾਰਬਤੀ ਨੂੰ ਅਮਰ ਕਥਾ ਸੁਣਾਈ ਸੀ। ਦੱਸਿਆ ਜਾਂਦਾ ਇਦਾਂ, ਅਮਰ ਕਥਾ ਪਾਰਬਤੀ ਸੁਣਦੀ ਸੁਣਦੀ ਸੌਂ ਗਈ। ਵੈਸੇ ਉਹ ਸਾਖੀ ਹੈ, ਪਰ ਉਹਦੇ ਵਿੱਚੋਂ ਸਿੱਖਿਆ ਬਹੁਤ ਕਮਾਲ ਦੀ ਮਿਲਦੀ ਅੱਜ ਦੇ ਸੰਬੰਧ ਨਾਲ। ਇੱਕ ਤੋਤਾ ਬੈਠਾ ਸੀ, ਉਹਨੂੰ ਕਿਹਾ ਜਾਂਦਾ ਵੀ ਅਮਰਨਾਥ ਦੀ ਗੁਫਾ ਵਿੱਚ ਇਹ ਸਭ ਕੁਝ ਵਾਪਰਿਆ। ਤੁਸੀਂ ਅਮਰਨਾਥ ਦਾ ਇਤਿਹਾਸ ਪੜ੍ਹਦੇ ਹੋ ਨਾ, ਉੱਥੇ ਦੱਸਿਆ ਜਾਂਦਾ ਇਹ ਗੱਲ। ਤੋਤਾ ਬੈਠਾ ਹੁੰਗਾਰਾ ਭਰਦਾ ਰਿਹਾ। ਪੁਰਾਣਾ ਸਮਾਂ ਹੁੰਦਾ ਸੀ ਨਾ, ਕਦੇ ਬਜ਼ੁਰਗ ਮਾਈਆਂ ਨੇ ਪੋਤਿਆਂ ਨੂੰ ਕਹਾਣੀਆਂ ਸੁਣਾਉਣੀਆਂ ਤੇ ਉਹਨਾਂ ਨਾਲ ਹੁੰਗਾਰਾ ਭਰਨਾ, ਇਦਾਂ ਹੂੰ ਹੂੰ ਕਰੀ ਜਾਣਾ। ਉਹ ਜਦੋਂ ਅਮਰ ਕਥਾ ਖਤਮ ਹੋਈ ਨਾ, ਤੇ ਪਰ ਸੁੱਤੀ ਪਈ ਪਾਰਵਤੀ, ਸ਼ਿਵ ਨੇ ਦੇਖਿਆ ਵੀ ਇਹ ਤਾਂ ਸੌਂ ਗਈ, ਹੁੰਗਾਰਾ ਕੌਣ ਭਰਦਾ ਸੀ? ਕਹਿੰਦੇ ਤੋਤਾ ਬੈਠਾ ਸੀ ਇੱਧਰਲੇ ਪਾਸੇ। ਉਹ ਕਹਾਣੀ ਤੋਤਾ ਸੁਣ ਗਿਆ ਸਾਰੀ। ਸ਼ਿਵ ਨੂੰ ਲੱਗਿਆ ਵੀ ਅਮਰ ਕਥਾ ਮੈਂ ਸੁਣਾਉਣੀ ਸੀ ਪਾਰਵਤੀ ਨੂੰ, ਇਹਨੂੰ ਅਮਰ ਕਰਨਾ ਸੀ ਤੇ ਅਮਰ ਤੋਤਾ ਹੋ ਗਿਆ। ਉਹ ਤ੍ਰਿਸ਼ੂਲ ਲੈ ਕੇ ਭੱਜੇ ਉਹਦੇ ਪਿੱਛੇ।
ਤ੍ਰਿਸ਼ੂਲ ਲੈ ਕੇ ਭੱਜੇ। ਉਹ ਭੱਜੇ ਵੀ ਮੈਂ ਇਹਨੂੰ ਮਾਰ ਦਿਆਂ, ਤੇ ਤੋਤਾ ਭੱਜ ਪਿਆ ਵੀ ਮੈਂ ਮਰ ਜਾਵਾਂਗਾ, ਉਹ ਅੱਗੇ ਅੱਗੇ ਭੱਜ ਪਿਆ। ਹੁਣ ਇਹ ਗੱਲ ਦੀ ਸਮਝ ਨਹੀਂ ਪੈਂਦੀ ਵੀ ਸ਼ਿਵ ਇਹ ਨਾਲ ਨਾਲ ਕਹਿ ਵੀ ਰਹੇ ਨੇ ਵੀ ਜਿਹੜਾ ਇਹ ਕਥਾ ਸੁਣੇਗਾ ਅਮਰ ਹੋ ਜਾਵੇਗਾ, ਤੋਤੇ ਨੇ ਸੁਣ ਵੀ ਲਈ ਤੇ ਫਿਰ ਮਾਰਨ ਕਿਉਂ ਭੱਜੇ? ਤੋਤੇ ਨੂੰ ਵੀ ਭਰੋਸਾ ਨਹੀਂ ਇਸ ਗੱਲ ਦਾ ਵੀ ਮੈਂ ਤੇ ਅਮਰ ਹੋ ਚੁੱਕਿਆ, ਮੈਂ ਕਿਉਂ ਭੱਜ ਰਿਹਾ? ਉਹ ਵੀ ਭੱਜਿਆ ਅੱਗੇ ਅੱਗੇ। ਇੱਕ ਨੇ ਸੁਣਾਈ, ਦੂਜੇ ਨੇ ਸੁਣ ਲਈ, ਭਰੋਸਾ ਦੋਨਾਂ ਨੂੰ ਵਿੱਚੋਂ ਕਿਸੇ ਨੂੰ ਨਹੀਂ ਹੈ। ਚਲੋ ਖੈਰ, ਭੱਜ ਪਏ। ਉਹ ਦੱਸਿਆ ਜਾਂਦਾ ਵੀ ਅੱਗੇ ਇੱਕ ਰਿਸ਼ੀ ਸੀ, ਉਹਦੀ ਜਿਹੜੀ ਪਤਨੀ ਸੀ ਉਹ ਉਬਾਸੀ ਲੈ ਰਹੀ ਸੀ, ਇਦਾਂ ਉਹਦੇ ਮੂੰਹ 'ਚ ਵੜ ਗਿਆ ਜਾ ਕੇ। ਉਹ ਕਹਾਣੀ ਇਦਾਂ ਦੀ ਆ, ਆਪਾਂ ਸਿੱਖਿਆ ਲੈਣੀ ਇਕੱਲੀ ਉਹਦੇ ਵਿੱਚੋਂ ਵੀ ਸਿੱਖਿਆ ਕੀ ਮਿਲਦੀ ਹੈ। ਉਹ ਪੇਟ ਅੰਦਰ ਚਲਾ ਗਿਆ, ਉਹ ਪੇਟ ਅੰਦਰ ਚਲਾ ਗਿਆ, ਉਹ ਬਾਹਰ ਸ਼ਿਵ ਖੜ ਗਿਆ ਵੀ ਜਨਮ ਲਵੇਗਾ ਤੇ ਮੈਂ ਇਹਨੂੰ ਮਾਰਾਂਗਾ। ਉਹ ਕਈ ਸਾਲ, ਕਹਿੰਦੇ 14 ਸਾਲ ਤੱਕ ਜਨਮ ਹੀ ਨਹੀਂ ਲਿਆ ਉਹਨੇ। ਸ੍ਰਿਸ਼ਟੀ ਦੇ ਬਣਾਏ ਸਾਰੇ ਕਾਨੂੰਨ, ਸ੍ਰਿਸ਼ਟੀ ਦੀ ਸਾਰੀ ਨਿਯਤੀ, ਸਭ ਕੁਝ ਫੇਲ ਹੋ ਗਿਆ। ਮਿੰਨਤਾਂ ਕੀਤੀਆਂ, ਭਾਈ ਕੁਦਰਤ ਦਾ ਬਣਾਇਆ ਕਾਨੂੰਨ ਖਤਮ ਹੋ ਰਿਹਾ ਹੈ, ਇਹ ਤੂੰ ਬਾਹਰ ਆ ਜਾ। ਉਹ ਕਹਿੰਦਾ ਵੀ ਨਹੀਂ, ਬਾਹਰ ਆਵਾਂਗਾ ਤਾਂ ਪਹਿਲਾਂ ਤੁਸੀਂ ਮਾਇਆ ਦਾ ਪ੍ਰਭਾਵ ਖਤਮ ਕਰੋ। ਸ਼ਿਵ ਬੈਠਾ, ਬ੍ਰਹਮਾ ਬੈਠਾ, ਵਿਸ਼ਨੂੰ ਬੈਠਾ, ਵੀ ਮਾਇਆ ਦਾ ਪ੍ਰਭਾਵ ਖਤਮ ਕਰੋ, ਫਿਰ ਮੈਂ ਜਨਮ ਲਵਾਂਗਾ। ਫਿਰ ਕਹਿੰਦੇ ਕੁਝ ਸਮੇਂ ਦੇ ਲਈ ਨਾ ਸ਼ਿਵ, ਬ੍ਰਹਮਾ, ਮਹੇਸ਼ ਨੇ ਇਸ ਸੰਸਾਰ ਉੱਤੋਂ ਮਾਇਆ ਦਾ ਪ੍ਰਭਾਵ ਹਟਾ ਦਿੱਤਾ ਤੇ ਫਿਰ ਉਹ ਜਿਹੜਾ ਤੋਤਾ ਸੀ ਉਹ ਜਨਮ ਲਿਆ, ਉਹਦਾ ਨਾਮ ਰੱਖਿਆ ਗਿਆ ਸੁਖਦੇਵ ਰਿਸ਼ੀ। ਸੁੱਕ ਤੋਤੇ ਨੂੰ ਕਹਿੰਦੇ ਆ, ਉਹਦਾ ਨਾਮ ਕੀ ਰੱਖਿਆ ਗਿਆ? ਸੁਖਦੇਵ ਰਿਸ਼ੀ। ਉਹ ਦੱਸਦੇ ਨੇ ਵੀ ਜਦੋਂ ਉਹਨੇ ਜਨਮ ਲਿਆ, ਉਸੇ ਸਮੇਂ ਦੇ ਵਿੱਚ 84 ਹੋਰ ਬੱਚਿਆਂ ਨੇ ਜਨਮ ਲਿਆ। ਕਹਿੰਦੇ ਉਹ 84 ਸਿੱਧ ਅਖਵਾਏ। ਇਹ ਤਾਂ ਕਹਾਣੀ ਆ। ਹੁਣ ਤੁਸੀਂ ਇਹਦੇ ਅਰਥ ਸਮਝੋ ਜੇ ਵੀ ਇਹ 'ਚੋਂ ਸਿੱਖਿਆ ਕੀ ਮਿਲਦੀ ਹੈ। ਇਹਦਾ ਅਰਥ ਇਹ ਬਣਦਾ ਹੈ, ਜਦੋਂ ਮਾਇਆ ਦਾ ਪ੍ਰਭਾਵ ਸੰਸਾਰ ਤੋਂ ਹਟਿਆ, ਜਦੋਂ ਉਹ ਬੱਚੇ ਮਾਇਆ ਦੇ ਪ੍ਰਭਾਵ ਤੋਂ ਬਿਨਾਂ ਜੰਮੇ, ਉਹ 84 ਸਿੱਧ ਅਖਵਾਏ। ਇਹਦਾ ਅਰਥ ਇਹ ਹੁੰਦਾ ਹੈ ਕਿ ਸਿੱਧ ਉਹ ਹੁੰਦਾ ਜਿਹਦੇ ਉੱਤੇ ਮਾਇਆ ਦਾ ਪ੍ਰਭਾਵ ਨਾ ਹੋਵੇ। ਜਿਹੜਾ ਮਾਇਆ ਦੇ ਪ੍ਰਭਾਵ ਤੋਂ ਰਹਿਤ ਹੋਵੇ, ਉਹਨੂੰ ਸਿੱਧ ਆਖਿਆ ਜਾਂਦਾ ਹੈ।
ਸਿੱਧ ਦੀ ਇਹ ਨਿਸ਼ਾਨੀ ਹੈ। ਇਸ ਕਰਕੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਵੀ ਵਾਰ-ਵਾਰ ਇਹ ਗੱਲ ਅਸ਼ਟਪਦੀ ਅੰਦਰ ਕਹਿ ਰਹੇ ਨੇ, ਭਾਈ ਸਿੱਖਾ, ਜਦੋਂ ਮਾਇਆ ਦਾ ਪ੍ਰਭਾਵ ਨਹੀਂ ਸੀ ਨਾ, ਕੇਵਲ ਇੱਕ ਪਰਮਾਤਮਾ ਸੀ, ਉਦੋਂ ਇੱਥੇ ਮਾਇਆ ਦਾ ਕੋਈ ਰੂਪ ਨਹੀਂ ਸੀ। ਨਾ ਜਨਮ ਸੀ, ਨਾ ਮੌਤ ਸੀ, ਨਾ ਹਰਖ ਸੀ, ਨਾ ਸੋਗ ਸੀ, ਨਾ ਮਾਣ ਸੀ, ਨਾ ਅਭਿਮਾਨ ਸੀ, ਨਾ ਭੁੱਖ ਸੀ, ਨਾ ਰੱਜ ਸੀ, ਕੁਛ ਵੀ ਨਹੀਂ ਸੀ। ਕਿਉਂ? ਕਿਉਂਕਿ ਇਹ ਸਾਰੀਆਂ ਹੀ ਚੀਜ਼ਾਂ ਨਿਰੰਕਾਰ ਵਿੱਚੋਂ ਨਹੀਂ ਪੈਦਾ ਹੋਈਆਂ, ਇਹ ਸੰਸਾਰ ਵਿੱਚੋਂ ਪੈਦਾ ਹੋਈਆਂ। ਇਹ ਮੌਤ ਦਾ ਡਰ, ਇਹ ਭੁੱਖ, ਇਹ ਤ੍ਰਿਸ਼ਨਾ, ਇਹ ਲਾਲਚ, ਇਹ ਸੰਸਾਰ ਵਿੱਚੋਂ ਪੈਦਾ ਹੋਇਆ, ਇਹ ਨਿਰੰਕਾਰ ਵਿੱਚੋਂ ਨਹੀਂ ਪੈਦਾ ਹੋਇਆ। ਤੇ ਅੱਜ ਵੀ ਜਿੱਥੇ ਕੇਵਲ ਨਿਰੰਕਾਰ ਹੋਵੇਗਾ, ਉੱਥੇ ਭੁੱਖ ਨਹੀਂ ਹੋਵੇਗੀ, ਉੱਥੇ ਤ੍ਰਿਸ਼ਨਾ ਨਹੀਂ ਹੋਵੇਗੀ, ਉੱਥੇ ਛਲ ਛਿਦਰ ਨਹੀਂ ਹੋਣਗੇ, ਉੱਥੇ ਕਪਟ ਨਹੀਂ ਹੋਵੇਗਾ, ਉੱਥੇ ਲੋਭ ਨਹੀਂ ਹੋਵੇਗਾ। ਜਿੱਥੇ ਕੇਵਲ ਇੱਕ ਪਰਮੇਸ਼ਰ ਹੋਵੇਗਾ। ਤੇ ਜਿੱਥੇ ਨਿਰੰਕਾਰ ਦੀ ਥਾਂ ਤੇ ਸੰਸਾਰ ਹੋਵੇਗਾ, ਉੱਥੇ ਫਿਰ ਜਨਮ ਮਰਨ ਵੀ ਹੋਵੇਗਾ, ਭੁੱਖ ਵੀ ਹੋਵੇਗੀ, ਦੁੱਖ ਵੀ ਹੋਣਗੇ, ਤ੍ਰਿਸ਼ਨਾ ਵੀ ਹੋਵੇਗੀ, ਲਾਲਚ ਵੀ ਹੋਵੇਗਾ, ਬੇਈਮਾਨੀ ਵੀ ਹੋਵੇਗੀ, ਕਿਉਂਕਿ ਇਹ ਸੰਸਾਰ ਦੀ ਮਾਇਆ ਹੈ, ਇਹ ਸੰਸਾਰ ਦੇ ਗੁਣ ਨੇ। ਨਿਰੰਕਾਰ ਦੇ ਗੁਣ ਤਾਂ ਇਹੀ ਨੇ, ਉੱਥੇ ਕੇਵਲ ਇੱਕ ਪਰਮਾਤਮਾ ਹੀ ਹੁੰਦਾ, ਉਹਦੇ ਬਿਨਾਂ ਦੂਜਾ ਹੁੰਦਾ ਹੀ ਨਹੀਂ। ਇਹੀ ਗੱਲ ਸਮਝਾ ਰਹੇ ਨੇ ਕਿ ਸਤਿਗੁਰੂ ਪਾਤਸ਼ਾਹ ਅਖੀਰ ਤੇ ਕਹਿੰਦੇ, ਕਰਨ ਕਰਾਵਨ ਕਰਨੈ ਹਾਰ, ਨਾਨਕ ਕਰਤੇ ਕਾ ਨਾਹਿ ਸ਼ੁਮਾਰ। ਹੇ ਨਾਨਕ, ਉਸ ਕਰਤੇ ਦਾ ਕੋਈ ਮੁਕਾਬਲਾ ਨਹੀਂ ਹੈ, ਉਸ ਵਾਹਿਗੁਰੂ ਪਰਮੇਸ਼ਰ ਦੀ ਕੋਈ ਕਿਸੇ ਨਾਲ ਤੁਲਨਾ ਨਹੀਂ ਹੋ ਸਕਦੀ। ਉਹ ਆਪ ਹੀ ਕਰਨ ਵਾਲਾ ਹੈ, ਆਪ ਹੀ ਕਰਾਉਣ ਵਾਲਾ ਹੈ ਤੇ ਆਪ ਹੀ ਸਭ ਕੁਝ ਕਰਨ ਦੀ ਸਮਰੱਥਾ ਰੱਖਣ ਵਾਲਾ ਹੈ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।